ਚੰਡੀਗੜ੍ਹ ਦੇ ਵਿੱਚ ਹੋਲੀ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਜੇਕਰ 2024 ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਇੱਕ ਪਾਸੇ ਰਾਮਲਲਾ ਦੇ ਮੰਦਿਰ ਦਾ ਉਦਘਾਟਨ ਹੋਇਆ ਹੈ ਤੇ ਹਰ ਘਰ ਦੇ ਵਿੱਚ ਭਗਵਾ ਰੰਗ ਦਾ ਨਾਰਾ ਲਗਾਇਆ ਗਿਆ, ਤਾਂ ਉੱਥੇ ਇਸ ਵਾਰ ਬਾਜ਼ਾਰਾਂ ਦੇ ਵਿੱਚ ਭਗਵੇ ਰੰਗ ਦੀ ਖਰੀਦੋ ਫਰੋਖਤ ਕਰਨ ਵਾਲੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਤੇ ਇਸ ਸਮੇਂ ਤੁਸੀਂ ਬਾਜ਼ਾਰ ਦੇ ਵਿੱਚ ਰੰਗਾਂ ਦੇ ਨਾਲ ਭਰੇ ਹੋਲੀ ਦੀਆਂ ਟੀ-ਸ਼ਰਟਾਂ ਅਤੇ ਸਿਲੰਡਰ ਵੀ ਦੇਖੇ ਜਾ ਰਹੇ ਨੇ। ਬੱਚੇ ਹੋਣ ਜਾਂ ਬਜ਼ੁਰਗ, ਹਰ ਕੋਈ ਇਸ ਤਿਉਹਾਰ ਨੂੰ ਬਹੁਤ ਧੂਮ-ਧਾਮ ਦੇ ਨਾਲ ਮਨਾਉਂਦਾ ਹੈ। ਘਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਅਤੇ ਮਠਾਈਆਂ ਬਣਾਈਆਂ ਜਾਂਦੀਆਂ ਨੇ। ਤਾਂ ਉੱਥੇ ANB ਨਿਊਜ਼ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹੈ ਕਿ ਇਸ ਵਾਰ ਸੁੱਕੇ ਰੰਗਾਂ ਦੇ ਨਾਲ ਹੋਲੀ ਖੇਡੋ ਅਤੇ ਪਾਣੀ ਦੀ ਵਰਤੋਂ ਕਰਨ ਤੋਂ ਗੁਰੇਜ਼ ਕਰੋ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਹੋਲੀ ਦੇ ਤਿਉਹਾਰ ਦੀ ਅਗਰ ਗੱਲ ਕੀਤੀ ਜਾਵੇ, ਯਾਨੀ ਕਿ ਕੱਲ੍ਹ ਦੀ 25 ਮਾਰਚ 2024 ਨੂੰ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਅਗਰ ਬਾਜ਼ਾਰਾਂ ਦੀ ਗੱਲ ਕੀਤੀ ਜਾਵੇ ਤੇ ਬਾਜ਼ਾਰ ਜਿਹੜੇ ਨੇ ਪੂਰੇ ਜਿਹੜੇ ਨੇ ਭਰੇ ਹੋਏ ਨੇ, ਰੰਗ ਹੀ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਵਾਰ ਦੀ ਅਗਰ ਗੱਲ ਕੀਤੀ ਜਾਵੇ ਖਾਸ ਕੀ ਹੈ, ਮੁਖੌਟੇ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਟੀ-ਸ਼ਰਟਸ ਜਿਹੜੀਆਂ ਨੇ ਹੋਲੀ ਨੂੰ ਲੈ ਕੇ ਇਸ ਵਾਰ ਦੇਖਣ ਨੂੰ ਮਿਲ ਰਹੀਆਂ ਨੇ। ਤੇ ਜਿਸ ਤਰ੍ਹਾਂ ਰਾਮ ਲੱਲਾ ਦੇ ਮੰਦਿਰ ਦਾ ਉਦਘਾਟਨ ਹੋਇਆ ਸੀਗਾ ਤੇ ਭਗਵੇਂ ਰੰਗ ਦੀ ਅਗਰ ਗੱਲ ਕੀਤੀ ਜਾਵੇ ਤੇ ਭਗਵਾ ਰੰਗ ਵੀ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰਾਂ ਦੇ ਵਿੱਚ ਲੋਕਾਂ ਦੇ ਵਿੱਚ ਇੱਕੋ ਹੀ ਹੋੜ ਹੈ ਕਿ ਇਸ ਵਾਰ ਜਿਹੜਾ ਹੈ ਭਗਵੇ ਰੰਗ ਦੇ ਨਾਲ ਹੋਲੀ ਮਨਾਈ ਜਾਏਗੀ। ਤੁਹਾਨੂੰ ਦਿਖਾਉਣਾ ਚਾਹੂੰਗਾ ਤਸਵੀਰਾਂ ਦੇ ਵਿੱਚ, ਜਿੱਥੇ ਵੀ ਤੁਸੀਂ ਦੇਖੋਗੇ ਭਗਵਾ ਰੰਗ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗਾ। ਮਗਰ ਹਰ ਪ੍ਰਕਾਰ ਦੇ ਰੰਗ ਜਿਹੜੇ ਨੇ ਇਸ ਵਾਰ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ। ਮਗਰ ਉੱਥੇ ਹੀ ਗੱਲ ਕੀਤੀ ਜਾਵੇ ਭਗਵੇ ਰੰਗ ਦੀ ਤੇ ਭਗਵੇ ਰੰਗ ਦਾ ਕਾਫੀ ਮਹੱਤਵ ਦੱਸਿਆ ਜਾ ਰਿਹਾ ਹੈ, ਕਿਉਂਕਿ ਰਾਮ ਲੱਲਾ ਦਾ ਮੰਦਿਰ ਦਾ ਉਦਘਾਟਨ ਹੁੰਦਾ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਹੈ ਇਹੀ ਹੋੜ ਦੇਖਣ ਨੂੰ ਮਿਲ ਰਹੀ ਹੈ ਕਿ ਭਗਵਾ ਰੰਗ ਜਿਹੜਾ ਹੈ ਜ਼ਰੂਰ ਅਸੀਂ ਇਸ ਵਾਰ ਲਗਾਉਣਾ ਹੈ, ਕਿਉਂਕਿ ਭਗਵੇ ਰੰਗ ਦੇ ਨਾਲ ਜਿਸ ਤਰ੍ਹਾਂ ਪੂਰਾ ਦੇਸ਼ ਭਰ ਇਸ ਵਾਰ ਜਗਮਗਾ ਗਿਆ ਸੀਗਾ, ਰਾਮ ਲੱਲਾ ਦਾ ਮੰਦਿਰ ਬਣਾਇਆ ਗਿਆ ਸੀਗਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਰਕੀਟ ਜਿਹੜੀ ਹੈ ਬਿਲਕੁਲ ਸੱਜ ਚੁੱਕੀ ਹੈ। ਮਾਰਕੀਟ ਦੇ ਵਿੱਚ ਕਾਫੀ ਰੌਣਕ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਇਸ ਵਾਰ ਜਿਹੜੇ ਨੇ ਤੁਹਾਨੂੰ ਇੱਥੇ ਪਿਚਕਾਰੀਆਂ ਦੇਖਣ ਨੂੰ ਮਿਲਣਗੀਆਂ, ਟੀ-ਸ਼ਰਟਸ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਵੱਖ-ਵੱਖ ਰੰਗ ਜਿਹੜੇ ਨੇ ਦੇਖਣ ਨੂੰ ਵੀ ਮਿਲਣਗੇ। ਮਗਰ ਭਗਵੇ ਰੰਗ ਦਾ ਕਾਫੀ ਮਹੱਤਵ ਜਿਹੜਾ ਹੈ ਦੱਸਿਆ ਜਾ ਰਿਹਾ ਹੈ, ਕਿਉਂਕਿ ਇਸ ਵਾਰ 2024 ਦੀ ਗੱਲ ਕੀਤੀ ਜਾਵੇ ਤੇ ਰਾਮ ਲੱਲਾ ਦਾ ਜਿਸ ਤਰ੍ਹਾਂ ਮੰਦਿਰ ਦਾ ਉਦਘਾਟਨ ਹੋਇਆ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਭਗਵੇਂ ਰੰਗ ਨੂੰ ਲੈ ਕੇ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਮਾਰਕੀਟ ਦੇ ਵਿੱਚ ਵੱਖ-ਵੱਖ ਰੰਗ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ। ਉੱਥੇ ਗੱਲ ਕੀਤੀ ਜਾਵੇ ਮੁਖੌਟੇ ਜਿਹੜੇ ਨੇ ਉਹ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਇਸ ਵਾਰ ਇੱਕ ਅਨੋਖੀ ਚੀਜ਼ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਦੇਖ ਸਕਦੇ ਹੋ ਕਿ ਸਿਲੰਡਰ ਜਿਹੜੇ ਨੇ ਰੰਗ ਦੇ ਜਿਹੜੇ ਸਿਲੰਡਰ ਹੈ ਇਹ ਮਾਰਕੀਟ ਦੇ ਵਿੱਚ ਹੈ। ਇਸ ਤੋਂ ਪਹਿਲਾਂ ਅਸੀਂ ਕਈ ਹੋਲੀ ਕਵਰ ਕੀਤੀਆਂ ਨੇ, ਮਗਰ ਹੋਲੀ ਦੇ ਵਿੱਚ ਇਸ ਤਰ੍ਹਾਂ ਦੇ ਸਿਲੰਡਰ ਜਿਹੜੇ ਨੇ ਅਸੀਂ ਨਹੀਂ ਦੇਖੇ। ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਦੇ ਨਾਲ ਜਿਹੜੇ ਸਿਲੰਡਰ ਹੈ ਇਹਨਾਂ ਚੋਂ ਅਲੱਗ-ਅਲੱਗ ਰੰਗ ਜਿਹੜੇ ਨੇ ਨਿਕਲਣਗੇ, ਨਾਲ ਹੀ ਪਿਚਕਾਰੀਆਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ। ਅਗਰ ਤਿਉਹਾਰ ਦੀ ਗੱਲ ਕੀਤੀ ਜਾਵੇ, ਇਸ ਦਿਨ ਜਿਹੜੇ ਬੱਚੇ ਨੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਨੇ, ਇੱਕ ਦੂਸਰੇ ਨੂੰ ਰੰਗ ਲਗਾਉਂਦੇ ਨੇ, ਮਿਠਾਈਆਂ ਜਿਹੜੀਆਂ ਨੇ ਉਹ ਖਿਲਾਈਆਂ ਜਾਂਦੀਆਂ ਨੇ, ਵੱਖ-ਵੱਖ ਜਿਹੜੇ ਪਕਵਾਨ ਹੈ ਉਹ ਘਰ ਦੇ ਵਿੱਚ ਜਿਹੜੇ ਨੇ ਜ਼ਰੂਰ ਬਣਾਏ ਜਾਂਦੇ ਤੇ ਕਾਫੀ ਉਤਸ਼ਾਹ ਜਿਹੜਾ ਹੈ ਹੁੰਦਾ ਹੈ ਹਰ ਵਰਗ ਦੇ, ਚਾਹੇ ਕੋਈ ਵੀ ਵਰਗ ਦੇ ਅਗਰ ਕਿਸੇ ਵਿਅਕਤੀ ਦੀ ਗੱਲ ਕੀਤੀ ਜਾਵੇ, ਉਹਨੂੰ ਅੱਜ ਦੇ ਦਿਨ ਦਾ ਬਹੁਤ ਇੰਤਜ਼ਾਰ ਹੁੰਦਾ ਹੈ ਕਿ ਸਾਲ ਦੇ ਵਿੱਚ ਜਿਹੜੀ ਹੈ ਹੋਲੀ ਆਏਗੀ ਤੇ ਅਸੀਂ ਹੋਲੀ ਜਿਹੜੀ ਹੈ ਖੇਡਾਂਗੇ। ਅਕਸਰ ਬੱਚੇ ਜਿਹੜੇ ਨੇ ਇਸ ਦਿਨ ਖੇਡਦੇ ਦਿਖਦੇ ਨੇ ਤੇ ਪਿਚਕਾਰੀ ਦੇ ਨਾਲ ਰੰਗ ਜਿਹੜੇ ਨੇ ਉਹ ਵੀ ਲਗਾਉਂਦੇ ਨੇ, ਲੋਕਾਂ ਨੂੰ ਪਿਚਕਾਰੀ ਦੇ ਨਾਲ ਪਾਣੀ ਜਿਹੜੇ ਨੇ ਸਿੱਟਦੇ ਨੇ, ਗੁਬਾਰੇ ਜਿਹੜੇ ਨੇ ਮਾਰੇ ਜਾਂਦੇ ਨੇ। ਮਗਰ ਅਸੀਂ ਵੀ ਅਪੀਲ ਕਰਦੇ ਹਾਂ, ਸਾਡਾ ਚੈਨਲ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਹੈ ਸੁੱਕੇ ਜਿਹੜੇ ਰੰਗ ਹੈ ਉਹਨਾਂ ਦੇ ਨਾਲ ਹੋਲੀ ਖੇਡੀ ਜਾਵੇ, ਪਾਣੀ ਦਾ ਵਰਤੋਂ ਜਿਹੜਾ ਹੈ ਘੱਟ ਕੀਤਾ ਜਾਵੇ, ਕਿਉਂਕਿ ਅਕਸਰ ਫਿਰ ਦੇਖਣ ਨੂੰ ਮਿਲਦਾ ਹੈ ਕਿ ਬਿਮਾਰ ਵੀ ਜਿਹੜੇ ਨੇ ਲੋਕ ਜ਼ਰੂਰ ਹੁੰਦੇ ਨੇ। ਮਗਰ ਕਾਫੀ ਲੋਕਾਂ ਦੇ ਵਿੱਚ ਇੰਤਜ਼ਾਰ ਹੁੰਦਾ ਹੈ ਕਿ ਹੋਲੀ ਦਾ ਤਿਉਹਾਰ ਆਏਗਾ ਤੇ ਅਸੀਂ ਮਾਰਕੀਟ ਦੇ ਵਿੱਚ ਜਾਵਾਂਗੇ, ਰੰਗ ਲਵਾਂਗੇ, ਪਿਚਕਾਰੀਆਂ ਲਵਾਂਗੇ। ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਾਫੀ ਇੰਤਜ਼ਾਰ ਹੁੰਦਾ ਹੈ ਕਿ ਜਿਹੜੇ ਬਜ਼ੁਰਗ ਹੈ ਉਹਨਾਂ ਤੋਂ ਅਸੀਂ ਆਸ਼ੀਰਵਾਦ ਲਵਾਂਗੇ ਤੇ ਅੱਜ ਦਿਨ ਪੈਸੇ ਲੈ ਕੇ ਅਸੀਂ ਰੰਗ ਲੈ ਕੇ ਆਵਾਂਗੇ, ਪਿਚਕਾਰੀਆਂ ਲਵਾਂਗੇ। ਤੇ ਕਾਫੀ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਵੀ ਮਾਰਕੀਟ ਦੇ ਵਿੱਚ ਆਏ ਹੋਏ ਨੇ ਤੇ ਸ਼ੋਪਿੰਗ ਜਿਹੜੀਆਂ ਨੇ ਕਰਦੇ ਦਿਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਪਣੀ ਇੱਕ ਮਦਰ ਦੇ ਨਾਲ ਛੋਟਾ ਬੱਚਾ ਆਇਆ ਹੋਇਆ ਹੈ ਤੇ ਬਿਲਕੁਲ ਸ਼ੋਪਿੰਗ ਕਰਨ ਆਇਆ ਹੈ। ਗੱਲਬਾਤ ਕਰਦੇ ਹਾਂ। बेटा, क्या नाम है?
ਨਕਸ।
होली की शॉपिंग करने आए हो?
जी।
क्या खरीदा? रंग लिए?
रंग।
रंग कल कैसे खेलोगे?
रंग से।
ਉਹਨਾਂ ਦੀ ਮਦਰ ਵੀ ਨਾਲ ਹੈ, ਗੱਲਬਾਤ ਕਰਦੇ। ਮੈਮ, ਕਿਸ ਤਰ੍ਹਾਂ ਹੋਲੀ ਜਿਹੜੀ ਹੈ ਕੱਲ ਸੈਲੀਬ੍ਰੇਟ ਕੀਤੀ ਜਾ ਰਹੀ ਹੈ?
ਸਰ, ਬਹੁਤ ਅੱਛੀ ਤਰ੍ਹਾਂ ਨਾਲ, ਕਲਰ ਹੀ ਯੂਜ਼ ਕਰਾਂਗੇ, ਪਾਣੀ ਨਹੀਂ।
ਅੱਛਾ, ਅਗਰ ਗੱਲ ਕੀਤੀ ਜਾਵੇ ਇਸ ਵਾਰ ਰਾਮ ਲੱਲਾ ਦਾ ਮੰਦਿਰ ਦਾ ਨਿਰਮਾਣ ਵੀ ਹੋਇਆ 2024 ਦੇ ਵਿੱਚ ਤੇ ਭਗਵੇਂ ਰੰਗ ਦਾ ਕਾਫੀ ਮਹੱਤਵ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਔਰ ਹਰ ਵਿਅਕਤੀ ਸੋਚ ਰਿਹਾ ਹੈ ਕਿ ਭਗਵੇਂ ਰੰਗ ਨਾਲ ਇਸ ਵਾਰੀ ਜਿਹੜੀ ਹੈ ਹੋਲੀ ਖੇਡਣੀ ਹੈ।
ਹਾਂਜੀ, ਬਹੁਤ ਚੰਗੀ ਗੱਲ ਹੈ ਜੀ, ਸਾਡੇ ਰਾਮ ਜੀ ਆਏ ਨੇ ਤਾਂ ਇਸ ਕਰਕੇ ਇਸ ਵਾਰ ਹੋਲੀ ਡਬਲ ਹੋ ਗਈ ਸਾਡੇ ਵਾਸਤੇ ਤਾਂ।
ਤੇ ਬਿਲਕੁਲ ਜਿਸ ਤਰ੍ਹਾਂ ਦੋ ਤਿਉਹਾਰ ਦੀਵਾਲੀ ਦੇ ਵੀ ਕਹਿ ਸਕਦੇ ਹਾਂ ਕਿ ਲੋਕਾਂ ਨੇ ਜਿਸ ਦਿਨ ਰਾਮ ਲੱਲਾ ਦੇ ਮੰਦਿਰ ਦਾ ਉਦਘਾਟਨ ਹੋਇਆ ਸੀ ਤੇ ਉਸ ਦਿਨ ਵੀ ਦੀਵਾਲੀ ਮਨਾਈ ਸੀਗੀ ਤੇ ਕਹਿ ਸਕਦੇ ਹਾਂ ਨਾਲ ਹੀ ਕਿ ਹੋਲੀ ਦੇ ਤਿਉਹਾਰ ਦਾ ਵੀ ਕਾਫੀ ਉਤਸ਼ਾਹ ਜਿਹੜਾ ਹੈ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਫਿਰ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿ ਭਗਵਾਂ ਰੰਗ ਜਿਹੜਾ ਹੈ ਅਕਸਰ ਤੁਹਾਨੂੰ ਇਸ ਤੋਂ ਪਹਿਲਾਂ ਜਦ ਆਪਣਾ ਗੱਲ ਕੀਤੀ ਜਾਵੇ ਜਿਹੜੀ ਪਹਿਲਾਂ ਹੋਲੀਆਂ ਸੀ ਉਹਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਿਹਾ ਸੀ, ਮਗਰ ਇਸ ਵਾਰ ਦੀ ਅਗਰ ਗੱਲ ਕੀਤੀ ਜਾਵੇ ਭਗਵੇਂ ਰੰਗ ਦਾ ਕਾਫੀ ਮਹੱਤਵ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ, ਸਾਡੀ ਟੀਮ ਵੀ ਇਹੀ ਅਪੀਲ ਕਰਦੀ ਹੈ ਕਿ ਪਾਣੀ ਜਿਹੜਾ ਹੈ ਘੱਟ ਤੋਂ ਘੱਟ ਜਿਹੜਾ ਹੈ ਵਰਤੋਂ ਦੇ ਵਿੱਚ ਲੈ ਕੇ ਆਇਆ ਜਾਵੇ ਤੇ ਸੁੱਕੇ ਰੰਗਾਂ ਦੇ ਨਾਲ ਹੋਲੀ ਖੇਡੋ, ਆਪਣੇ ਪਰਿਵਾਰ ਦੇ ਨਾਲ ਹੋਲੀ ਖੇਡੋ, ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਏ ਜਾਣ ਤੇ ਹੋਲੀ ਦਾ ਤਿਉਹਾਰ ਜਿਹੜਾ ਹੈ ਸੈਲੀਬ੍ਰੇਟ ਜਿਹੜਾ ਹੈ ਕੀਤਾ ਜਾਵੇ। ਤੇ ਸਾਡੀ ਪੂਰੀ ਟੀਮ ਵੱਲੋਂ ਜਿਹੜੀ ਹੈ ਐਡਵਾਂਸ ਦੇ ਵਿੱਚ ਹੀ ਹੈਪੀ ਹੋਲੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB।